ਮੈਂ ਕੁਲਦੀਪ ਸਿੰਘ ਬੇਗੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਨਰਲ ਸਕੱਤਰ ਜ਼ਿਲ੍ਹਾ ਹੁਸ਼ਿਆਰਪੁਰ। ਨਾਲ ਸਾਡੇ ਟੀਮ ਖੜੀ ਆ ਤੇ ਨਾਲ ਹੋਰ ਜਥੇਬੰਦੀ ਵਾਲੇ ਵੀਰ ਵੀ ਆਏ ਆ ਤੇ ਨਾਲ ਸਾਡੇ ਕਿਸਾਨ ਵੀ ਖੜੇ ਆ। ਅਸੀਂ ਭੁਲੱਥ ਦੇ ਮਾਰਕੀਟ ਦਫ਼ਤਰ ਇੰਸਪੈਕਟਰ ਸਾਹਿਬ ਦੇ ਸਾਹਮਣੇ ਇੱਥੇ ਖੜੇ ਆ। 2 ਮਹੀਨੇ ਹੋ ਗਿਆ ਇੰਸਪੈਕਟਰ ਸਾਹਿਬ ਦੇ ਦਫ਼ਤਰ ਦੇ ਦਰਖਾਸਤਾਂ ਦਿੱਤੀਆਂ ਨੂੰ। ਜਿਹੜੀ ਬੇਗੋਵਾਲ ਆੜ੍ਹਤੀਆਂ ਨੇ ਕਿਸਾਨਾਂ ਦੀ ਲੁੱਟ ਕੀਤੀ ਆ, ਬਹੁਤ ਵੱਡੇ ਪੱਧਰ ਤੇ ਜਿਹੜੇ ਕਿਸਾਨਾਂ ਨੂੰ ਕੱਟ ਲਾਏ ਗਏ ਆ ਔਰ ਉਹ 2 ਮਹੀਨੇ ਤੋਂ ਦਰਖਾਸਤਾਂ ਇੱਥੇ ਅੰਦਰ ਪਈਆਂ ਵਾ। ਇੰਸਪੈਕਟਰ ਸਾਹਿਬ ਜਿਹੜੇ ਉਹ ਇਦਾਂ ਲਾਰਾ ਲੱਪਾ ਲਾਈ ਜਾ ਰਹੇ ਆ ਕਿ ਮੈਂ ਆਪਣੇ ਸੈਕਟਰੀ ਸਾਹਿਬ ਨੂੰ ਮਿਲਣਾ ਵਾ, ਮੈਂ ਉਹਨਾਂ ਨੂੰ ਲਿਖ ਕੇ ਭੇਜਣਾ ਵਾ। ਨਾ ਅਜੇ ਤੱਕ ਇੱਥੇ ਆੜ੍ਹਤੀ ਨੂੰ ਬੁਲਾਉਂਦੇ ਆ, ਨਾ ਸਾਡੇ ਨਾਲ ਉਹ ਗੱਲ ਕਰਦਾ। ਲੱਖਾਂ ਕਰੋੜਾਂ ਰੁਪਈਆਂ ਦੀ ਲੁੱਟ ਹੋਈ ਆ ਤੇ ਇਹਨਾਂ ਨੇ ਬਹੁਤ ਵੱਡੀ ਲੁੱਟ ਕੀਤੀ ਆ। ਨਾ ਤੇ ਇੱਥੇ ਪਹੁੰਚਦੇ ਹੀ ਆ ਤੇ ਇਹ ਖੇਤੀ ਵੀ ਨਹੀਂ ਗੇ ਕਰਦੇ ਬਿਲਕੁਲ, ਇਹਨਾਂ ਦੀ ਕੋਈ ਖੇਤੀ ਨਹੀਂ ਹੈਗੀ। ਇਹਨਾਂ ਨੇ ਆਪਣੇ ਖਾਤੇ ਦੇ ਵਿੱਚ 950 ਬੋਰੀਆਂ ਜਿਹੜੀਆਂ ਵਾ, ਇਹ ਆਪਣੇ ਖਾਤੇ 'ਚ ਉਹਨਾਂ ਨੇ ਕੱਟੀਆਂ ਤੇ ਪੇਮੈਂਟ ਇਹਨਾਂ ਦੇ ਖਾਤੇ 'ਚ ਗਈ ਆ। ਇਹ ਸਿੱਧੀ ਤੋਂ ਸਿੱਧੀ 420 ਆ, ਇਹ ਘਪਲਾ ਵਾ, ਇਹਨਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਵਾ। ਜੇ ਸਾਡੇ ਇੰਸਪੈਕਟਰ ਸਾਹਿਬ, ਡੀਐਮਓ, ਡੀਸੀ ਜਾਂ ਐਸਡੀਐਮ ਭੁਲੱਥ, ਸਾਰਿਆਂ ਦੇ ਦਫ਼ਤਰਾਂ 'ਚ ਚੱਕਰ ਕੱਢਿਆ, ਦਰਖਾਸਤਾਂ ਲਿਖ ਕੇ ਦਿੱਤੀਆਂ ਗਈਆਂ, ਕਾਰਵਾਈਆਂ ਨਾ ਹੋਈਆਂ ਤੇ ਅਸੀਂ ਜਾਂ ਐਸਡੀਐਮ ਸਾਹਿਬ ਭੁਲੱਥ ਤੇ ਜਾਂ ਇੰਸਪੈਕਟਰ ਸਾਹਿਬ ਜਿਹੜੇ ਭੁਲੱਥ ਵਾਲੇ, ਇਹਨਾਂ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ 'ਚ ਮੀਟਿੰਗ ਕਰਕੇ ਤੇ ਇਹਨਾਂ ਦੇ ਘਰੋਂ ਘਿਰਾਓ ਕਰਾਂਗੇ ਤੇ ਸੜਕਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਜਿਹੜੇ ਆ ਇੱਥੇ ਆਉਣਗੇ। ਆਪਣਾ ਇਨਸਾਫ ਲੈਣ ਤੱਕ ਜਿਹੜਾ ਸਾਡਾ ਸੰਘਰਸ਼ ਹੈ ਜਾਰੀ ਰਹੂਗਾ।
ਕਿਸਾਨਾਂ ਨੂੰ ਫਸਲ ਦਾ ਕਿੰਨਾ ਕੱਟ ਲੱਗਾ?
ਮੈਂ ਕਿਹਾ ਜੀ ਬੇਹੱਦ ਲੱਗਾ ਨਾ, ਕੋਈ ਹਿਸਾਬ ਹੀ ਨਹੀਂ ਗਾ। ਜਿੰਨਾ ਛੋਟਾ ਕਿਸਾਨ ਉਹਨੂੰ ਥੋੜਾ ਜਿਹਾ ਘੱਟ ਤੇ ਵੱਡੇ ਨੂੰ ਲੱਖਾਂ ਰੁਪਈਆਂ ਦੇ ਵਿੱਚ ਵੀ ਲੱਖ ਲੱਖ ਵੀ ਕਿਸੇ ਨੂੰ ਕੱਟ ਲੱਗਾ, ਕਿਸੇ ਨੂੰ 2 ਵੀ ਲੱਗਾ, ਕਿਸੇ ਨੂੰ 50,000 ਲੱਗਾ, ਕਿਸੇ ਨੂੰ 20,000 ਲੱਗਾ। ਜਿੰਨੇ ਜਿੰਨੇ ਕਿਸਾਨ ਦੀ ਫਸਲ ਗਈ, ਉਸੇ ਹਿਸਾਬ ਨਾਲ ਨੇ ਆਪਣੀ ਮਨਮਰਜ਼ੀਆਂ ਦੇ ਨਾਲ ਜਿਹੜੇ ਆ ਇਹ ਕੱਟ ਲਾਏ ਆ।
ਕੀ ਮੰਗ ਕਰਦੇ?
ਅਸੀਂ ਕਹਿੰਦੇ ਆ ਵੀ ਉਹ ਕੱਟ ਨਹੀਂ ਲੱਗਣਾ ਚਾਹੀਦਾ। ਸਰਕਾਰ ਵੱਲੋਂ ਕੋਈ ਵੀ ਆਰਡਰ ਨਹੀਂ ਹੈਗਾ ਕੱਟ ਲਾਉਣ ਦਾ। ਫਗਵਾੜੇ ਜਿਹੜਾ ਪੂਰੇ ਪੰਜਾਬ ਦਾ ਸਾਂਝਾ ਧਰਨਾ ਚੱਲਦਾ ਸੀ, ਜਿੱਥੇ ਡੀਸੀ ਕਪੂਰਥਲਾ ਨਾਲ ਇਹਨਾਂ ਦੇ ਜਿਹੜਾ ਖੇਤੀਬਾੜੀ ਮੰਤਰੀ ਸੀਗਾ, ਇਹ ਉੱਥੇ ਮੰਨ ਕੇ ਆਏ ਆ, ਬੋਲ ਕੇ ਆਏ ਆ ਵੀ ਕਿਸਾਨਾਂ ਨੂੰ ਕੋਈ ਕੱਟ ਨਹੀਂ ਲਾਇਆ ਜਾਊਗਾ। ਜਿਹੜਾ ਕੋਈ ਕੱਟ ਲਾਊਗਾ ਆੜ੍ਹਤੀ ਜਾਂ ਇੰਸਪੈਕਟਰ, ਉਹਨਾਂ ਦੇ ਕਾਰਵਾਈ ਅਸੀਂ ਕਰਾਂਗੇ ਤੇ ਅਸੀਂ ਕਰਾਵਾਂਗੇ।
ਅਸੀਂ ਜੀ, ਸਾਨੂੰ ਕਰੀਬ 2 ਮਹੀਨੇ ਹੋ ਗਏ ਆ ਇੱਥੇ ਦਫ਼ਤਰਾਂ ਦੇ ਗੇੜੇ ਕੱਢਦੇ ਆ। ਅਸੀਂ ਅੱਜ ਆਪਣੇ ਜਥੇਬੰਦੀ ਦੀ ਪੂਰੀ ਟੀਮ ਲੈ ਕੇ ਆਏ ਆ। ਮੈਂ ਹਰਮਨਪ੍ਰੀਤ ਸਿੰਘ ਟਾਹਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਪਹਿਲਾਂ ਐਸਡੀਐਮ ਸਾਹਿਬ ਦੇ ਵੀ ਦਿੱਤੇ ਸੀ ਕਿ ਆਪਣੇ ਮੰਗ ਪੱਤਰ ਵੀ ਦਿੱਤੇ, ਦਰਖਾਸਤਾਂ ਦਿੱਤੀਆਂ ਸੀ। ਫਿਰ ਅਸੀਂ ਡੀਸੀ ਸਾਹਿਬ ਨੂੰ ਵੀ ਦਿੱਤੇ ਸੀ ਤੇ ਉਹਨਾਂ ਨੇ ਸਾਨੂੰ ਮਾਰਕ ਕਰਕੇ ਇੱਥੇ ਮਾਰਕੀਟ ਕਮੇਟੀ ਦੇ ਵਿੱਚ ਭੇਜਿਆ ਸੀ ਕਿ ਤੁਸੀਂ ਇੱਥੇ ਜਾ ਕੇ ਆਪਣੀਆਂ ਐਪਲੀਕੇਸ਼ਨਾਂ ਦਿਓ ਤੇ ਤੁਹਾਡੇ ਜਿਹੜਾ ਹੱਲ ਉਹ ਜਲਦ ਤੋਂ ਜਲਦ ਕਰਾਇਆ ਜਾਊ। ਪਰ ਸਾਨੂੰ 2 ਮਹੀਨੇ ਹੋ ਗਏ ਇੱਥੇ ਜਦੋਂ ਵੀ ਅਸੀਂ ਆਉਂਦੇ, ਅਜੇ ਤੱਕ ਇੱਕ ਵਾਰੀ ਵੀ ਸਾਨੂੰ ਜਿਹੜਾ ਆੜ੍ਹਤੀ ਦੇ ਆਹਮੋ ਸਾਹਮਣੇ ਨਹੀਂ ਕਰਾਇਆ ਗਿਆ। ਜਦੋਂ ਵੀ ਆਇਆ ਕਿਤੇ ਉਹ ਆਉਂਦਾ ਵਾ, ਆ ਕੇ ਨਾ ਸਾਡੇ ਨਾਲ ਕੋਈ ਗੱਲ ਕੀਤੀ ਉਹਨਾਂ ਨੇ ਤੇ ਇੱਥੇ ਆ ਕੇ ਬਹਿੰਦੇ ਆ, ਚੱਲ ਜਾਂਦੇ ਆ। ਇਹ ਨਾ ਕੋਈ ਜਦੋਂ ਆਈਏ ਇਹੋ ਗੱਲ ਹੁੰਦੀ, ਕਹਿੰਦੇ ਤੁਹਾਡੀ ਹੋਈ ਨਹੀਂ ਉਹਨਾਂ ਨਾਲ ਗੱਲ, ਤੁਹਾਡੀ ਆੜ੍ਹਤੀਏ ਨਾਲ ਗੱਲ ਨਹੀਂ ਹੋਈ। ਦੱਸੋ, ਜੇ ਅਸੀਂ ਆੜ੍ਹਤੀਏ ਨਾਲ ਸਾਡੀ ਗੱਲ ਹੁੰਦੀ ਹੋਵੇ ਤਾਂ ਅਸੀਂ ਇੱਥੇ ਦਰਖਾਸਤਾਂ ਇਹਨਾਂ ਕੋਲ ਕਾਹਤੋਂ ਦੇਣੀਆਂ?
ਤੇ ਇਹ ਜਿਹੜੇ ਕੋਈ ਵੀ ਬਣਦੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ ਪਏ। ਬਸ ਇਹੋ ਹੀ ਹੈ ਕਿ ਅੱਜ ਇਹ ਸਾਨੂੰ ਤੇ ਇਹ ਲੱਗ ਰਿਹਾ ਕਿ ਜਿੱਥੇ ਤੱਕ ਕਿ ਜਿੱਦਾਂ ਇਹ ਮਤਲਬ ਸਾਨੂੰ ਲਾਰੇ ਲੱਪੇ ਲਾ ਰਹੇ ਆ ਕਿ ਇਹਨਾਂ ਦੀ ਵੀ ਵਿੱਚ ਮਿਲੀ ਭੁਗਤ ਹੈ ਕਿ ਜਿਹੜਾ ਅਜੇ ਤੱਕ ਇਹਨਾਂ ਨੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਹੈ।
ਸਰ, ਕਿਸਾਨਾਂ ਵੱਲੋਂ ਜਿਹੜਾ ਅੱਜ ਵਿਰੋਧ ਕੀਤਾ ਗਿਆ ਬਾਹਰ, ਔਰ ਕੀ ਕਹਿਣਾ ਚਾਹੋਗੇ ਇਸ ਪ੍ਰਤੀ ਤੁਸੀਂ?
ਭਾਈ ਸਤਿ ਸ਼੍ਰੀ ਅਕਾਲ ਜੀ। ਮੈਂ ਵੀਰ ਜੀ ਇਸ ਪੁਆਇੰਟ 'ਤੇ ਕੋਈ ਆਪਣਾ ਬਿਆਨ ਨਹੀਂ ਦੇ ਸਕਦਾ। ਇਹ ਸਕੱਤਰ ਸਾਹਿਬ ਸਾਡੇ ਛੁੱਟੀ 'ਤੇ, ਮੈਡੀਕਲ ਗਰਾਊਂਡ 'ਤੇ ਲੀਵ 'ਤੇ ਨੇ। ਉਹ ਜਦੋਂ ਆਉਣਗੇ ਆਫਿਸ, ਉਹਨਾਂ ਨਾਲ ਗੱਲ ਕਰ ਲਿਓ ਜਾਂ ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਦੇ ਸਕਦਾ।